ਹਰ ਕੈ ਭਾਣੈ ਸਤਿਗੁਰ ਮਿਲੈ, ਸੱਚ ਸੋਝੀ ਹੋਈ। ਗੁਰ ਪ੍ਰਸਾਦੀ ਮਨ ਵਸੈ, ਹਰ ਬੂਝੈ ਸੋਈ। ਗੁਰਮੁਖ ਪਿਆਰਿਓ, Dhan GuruGobindSinghJi ਚੈਨਲ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਮੈਂਟ ਵੀ ਜ਼ਰੂਰ ਕਰਿਆ ਕਰੋ। ਸਾਧ ਸੰਗਤ ਜਿਹੜੇ ਵੀਰ ਭੈਣ ਚੈਨਲ ਤੇ ਨਵੇਂ ਆਏ ਨੇ, ਸਾਰਿਆਂ ਦਾ ਧੰਨਵਾਦ ਤੇ ਬਹੁਤ ਬਹੁਤ ਸ਼ੁਕਰੀਆ ਜੀ। ਗੁਰਮੁਖ ਪਿਆਰਿਓ, ਆਪਾਂ ਜਿਹੜੀ ਬੇਨਤੀ ਨੂੰ ਅੱਜ ਸਮਝਾਂਗੇ, ਸਤਿਗੁਰੂ ਕਿਰਪਾ ਕਰਨ, ਆਪ ਹੀ ਵਿੱਚ ਵਰਤਣ, ਆਪ ਹੀ ਵਿਚਾਰ ਕਰਵਾ ਲੈਣ, ਸੁਣਨ ਦੀ ਤੇ ਵਿਚਾਰ ਕਰਨ ਦੀ ਬਲ ਬੁੱਧੀ ਸਤਿਗੁਰੂ ਜੀ ਪ੍ਰਦਾਨ ਕਰਨ। ਪਿਆਰਿਓ, ਨਵੇਂ ਸਾਲ ਦੇ ਪਹਿਲੇ ਹਫਤੇ ਇਹ ਗਲਤੀ ਕਦੀ ਨਾ ਕਰਿਓ, ਨਹੀਂ ਤੇ ਸਾਰੀ ਉਮਰ ਪਛਤਾਉਣਾ ਪੈਣਾ। ਔਰਤਾਂ ਜ਼ਰੂਰ ਨੋਟ ਕਰ ਲੈਣ। ਆਓ ਆਪਾਂ ਬੇਨਤੀਆਂ ਆਰੰਭ ਕਰੀਏ। ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, Dhan GuruGobindSinghJi ਚੈਨਲ ਆਪਾਂ ਕੇਵਲ ਬੜੇ ਲੰਮੇ ਸਮੇਂ ਤੋਂ ਰੋਟੇਟ ਕਰ ਰਹੇ ਹਾਂ। ਸਤਿਗੁਰੂ ਦੀ ਕਿਰਪਾ ਦੇ ਸਦਕਾ ਤੁਹਾਡੇ ਸਾਰੇ ਸੱਜਣਾਂ ਦਾ ਪਿਆਰ ਬਣਿਆ ਹੈ। ਗੁਰਮੁਖ ਪਿਆਰਿਓ, ਗੁਰੂ ਕੀ ਸੰਗਤ ਜੋ ਹੁੰਦੀ ਹੈ, ਪਾਤਸ਼ਾਹ ਨੇ ਸੰਗਤ ਨੂੰ ਇੰਨਾ ਵੱਡਾ ਦਰਜਾ ਦਿੱਤਾ ਹੈ, ਵਿੱਚ ਸੰਗਤ ਹਰ ਪ੍ਰਭ ਵਸੈ ਜੀਓ। ਦੇਖੋ, ਇਦੋਂ ਵੱਡੀ ਗੱਲ ਹੋਰ ਨਹੀਂ ਹੋ ਸਕਦੀ। ਆਪ ਜੀ ਨੂੰ, ਪੂਰੀ ਸੰਗਤ ਨੂੰ ਪਾਤਸ਼ਾਹ ਨੇ ਸਤਿਗੁਰੂ ਦੇ ਨਾਮ ਦਾ ਫਲਸਫਾ ਸਮਝਾਇਆ ਤੇ ਸਤਿਗੁਰੂ ਨੇ ਰੱਬ ਦਾ ਹੀ ਦਰਜਾ ਦਿੱਤਾ, ਸਤਿਗੁਰੂ ਦਾ ਰੂਪ ਹੀ ਕਹਿ ਦਿੱਤਾ। ਇਦੋਂ ਵੱਡੀ ਗੱਲ ਹੋਰ ਨਹੀਂ ਹੋ ਸਕਦੀ। ਆਪਾਂ ਜਿਹੜੀ ਬੇਨਤੀ ਕਰ ਰਹੇ ਹਾਂ, ਹੁਣ ਦੇਖੋ ਆਪਣਾ ਕੀ ਫਰਜ਼ ਬਣਦਾ ਹੈ। ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਬਾਣੀ ਨੂੰ ਵਿਚਾਰਨਾ, ਪੜ੍ਹਨਾ, ਸਤਸੰਗਤ ਕਰਨੀ, ਸਤਿਗੁਰੂ ਦੀ ਹਜ਼ੂਰੀ ਵਿੱਚ ਜਾ ਕੇ ਮੱਥਾ ਟੇਕਣਾ ਤੇ ਗੁਰੂ ਵਿਚਾਰ ਨੂੰ ਆਪਣੇ ਹਿਰਦੇ ਰੂਪ ਘਰ 'ਚ ਵਸਾਉਣਾ, ਇਹ ਆਪਣੇ ਪਹਿਲ ਦੇ ਆਧਾਰ ਤੇ ਕਾਰਜ ਬਣਦੇ ਨੇ। ਗੁਰਮੁਖੋ, ਆਪਾਂ ਨਵੇਂ ਸਾਲ ਦੀ ਸ਼ੁਰੂਆਤ ਕਰਨੀ ਹੈ। ਕਿਸ ਤਰ੍ਹਾਂ ਕਰੀਏ ਜੀ? ਨਵੇਂ ਸਾਲ ਦੀ ਸ਼ੁਰੂਆਤ ਸਾਡੀ ਕਿਹੋ ਜਿਹੀ ਹੋਵੇ? ਆਪਾਂ ਪਹਿਲੇ ਹਫਤੇ ਆਪਣੇ ਜੀਵਨ ਦੇ ਵਿੱਚ ਕੀ ਕਰਨਾ ਹੈ? ਹੁਣ ਧਿਆਨ ਨਾਲ ਸੁਣਿਓ, ਮੈਂ ਬਹੁਤੀਆਂ ਵਿਚਾਰਾਂ ਲੈ ਕੇ ਆਪ ਜੀ ਦਾ ਟਾਈਮ ਨਹੀਂ ਖਰਾਬ ਕਰਨਾ, ਕੇਵਲ ਆਪਾਂ ਮੁੱਦੇ ਦੀ ਗੱਲ ਕਰਾਂਗੇ। ਗੁਰਮੁਖ ਪਿਆਰਿਓ, ਨਵੇਂ ਸਾਲ ਦੇ ਪਹਿਲੇ ਹਫਤੇ ਇਹ ਗਲਤੀ ਕਦੀ ਨਾ ਕਰਿਓ। ਉਹ ਕਿਹੜੀ ਗਲਤੀ ਹੈ ਜੀ? ਨਵਾਂ ਸਾਲ ਜਿਹੜਾ ਗੁਰਮੁਖ ਪਿਆਰਿਓ, ਸਾਡੇ ਲਈ ਨਵਾਂ ਸਾਲ ਆਗਾਜ਼ ਹੋਵੇਗਾ, ਨਵੀਂ ਜ਼ਿੰਦਗੀ ਦਾ ਫਲਸਫਾ ਹੋਵੇਗਾ, ਇਹ ਯਾਦ ਰੱਖਿਓ।
ਇਹ ਨਾ ਸੋਚਿਓ ਜਿੱਥੇ ਆਪਾਂ ਇੱਕ ਦਿਨ ਜਾਂ ਦੋ ਦਿਨ ਆਪਾਂ ਖੁਸ਼ੀਆਂ ਮਨਾਉਂਦੇ ਹਾਂ, ਵੱਧ ਤੋਂ ਵੱਧ ਨਵਾਂ ਸਾਲ ਦੋ ਹਜ਼ਾਰ ਬਾਈ, happy new year, happy new year, ਇੱਦਾਂ ਆਪਣਾ ਚੱਲਣਾ ਹੁਣ ਦੋ ਕੁ ਦਿਨਾਂ ਨੂੰ। ਅੱਜ ਦਾ ਅੱਜ ਇਕੱਤੀ ਦਸੰਬਰ ਹੋ ਗਿਆ, ਕੱਲ੍ਹ ਨੂੰ ਇੱਕ ਜਨਵਰੀ, ਅੱਜ ਰਾਤ ਤੋਂ ਹੀ ਸ਼ੁਰੂ ਹੋ ਜਾਣਾ ਬਲਕਿ। ਇੱਥੇ ਮੈਂ ਧਿਆਨ ਦਵਾ ਦਿਆਂ ਆਪ ਜੀ ਦਾ ਗੁਰਮੁਖ ਪਿਆਰਿਓ, ਇੱਕ ਕੈਲੰਡਰ ਦੀ ਤਰੀਕ ਬਦਲਣ ਦੇ ਨਾਲ ਆਪਾਂ ਕਹਿੰਦੇ ਵੀ ਨਵਾਂ ਸਾਲ ਆ ਗਿਆ, ਪਰ ਆਪਣੇ ਜੀਵਨ ਵਿੱਚ ਕੀ ਨਵਾਂ ਕਮਾਇਆ, ਇਸ ਗੱਲ ਵੱਲ ਧਿਆਨ ਮਾਰਿਓ। ਨਵੇਂ ਸਾਲ ਤੇ ਇਹ ਗਲਤੀ ਕਦੀ ਨਾ ਕਰਿਓ, ਜੋ ਪਹਿਲਾਂ ਕਰਦੇ ਸੀ ਉਹੀ ਗਲਤੀਆਂ ਦੋ ਹਜ਼ਾਰ ਬਾਈ ਵਿੱਚ ਕਰਨੀਆਂ ਆਰੰਭ ਕਰ ਦਿੱਤੀਆਂ, ਫੇਰ ਕਾਹਦਾ ਨਵਾਂ ਸਾਲ ਹੋਇਆ। ਆਪਾਂ ਸਿੱਖਿਆ ਨੂੰ ਅਪਣਾਈਏ, ਇਹ ਨਾ ਹੋਵੇ ਵੀ ਉਹੀ ਗਲਤੀਆਂ ਪਹਿਲੋਂ ਕਰਦੇ ਰਹੇ, ਉਹੀ ਗਲਤੀਆਂ ਹੁਣ ਚੱਲੀ ਜਾਣ, ਫੇਰ ਨਵਾਂ ਸਾਲ ਨਹੀਂ, ਮੈਨੂੰ ਮਾਫ ਕਰਿਓ, ਫੇਰ ਤੇ ਪੁਰਾਣਾ ਹੀ ਹੈ। ਕੈਲੰਡਰ ਦੀ ਤਰੀਕ ਬਦਲੀ ਹੈ, ਸਾਡੀਆਂ ਹਰਕਤਾਂ ਤੇ ਉਹੀ ਨੇ। ਜਾਂ ਤੇ ਹੋਵੇ ਨਵੇਂ ਸਾਲ ਵਿੱਚ ਇਹ ਗਲਤੀਆਂ ਨੇ ਸਾਡੀਆਂ, ਇਹ ਗਲਤੀਆਂ ਨੂੰ ਸੁਧਾਰੀਏ। ਭੈਣਾਂ ਮੇਰੀਆਂ ਨੋਟ ਕਰ ਲੈਣ, ਪਹਿਲਾਂ ਘਰ ਦੇ ਵਿੱਚ ਲੜਾਈਆਂ ਹੁੰਦੀਆਂ ਨੇ, ਉਹ ਲੜਾਈਆਂ ਘੱਟ ਕਰ ਲੈਣ। ਸਹਿਣ ਸ਼ਕਤੀ, ਸਹਿਣਸ਼ੀਲਤਾ, ਪੇਸ਼ਿਸ਼ ਆਪਣੇ ਵਿੱਚ ਵਧਾ ਲੈਣ। ਸਹਿਣਸ਼ੀਲਤਾ ਬਹੁਤ ਲੋੜ ਹੈ ਇਹਨਾਂ ਚੀਜ਼ਾਂ ਦੀ। ਇਹੀ ਸਹਿਣਸ਼ੀਲਤਾ ਨਾ ਹੋਣ ਕਰਕੇ ਸਾਡੇ ਘਰਾਂ ਵਿੱਚ ਲੜਾਈਆਂ ਰਹਿੰਦੀਆਂ ਨੇ। ਮੇਰੀਆਂ ਭੈਣਾਂ, ਮਾਤਾਵਾਂ, ਇਹ ਚੀਜ਼ ਨੂੰ ਨੋਟ ਕਰ ਲਿਓ। ਛੋਟੀਆਂ ਛੋਟੀਆਂ ਨਿੱਕੀਆਂ ਨਿੱਕੀਆਂ ਗੱਲਾਂ ਤੇ ਆਪਣੇ ਘਰ ਦੇ ਵਿੱਚ ਕਦੀ ਕਲੇਸ਼ ਨਾ ਪਾਇਓ, ਕਿਉਂਕਿ ਘਰ ਦੇ ਵਿੱਚ ਕਲੇਸ਼ ਜਿਹੜਾ ਹੈ, ਕਲੇਸ਼ ਸ਼ੈਤਾਨ ਦਾ ਨਾਮ ਹੈ, ਇਹ ਯਾਦ ਰੱਖਿਓ। ਵੀਰ ਨੇ ਜਿਹੜੇ ਆਪਣੇ ਘਰ ਪਰਿਵਾਰ ਨੂੰ ਪਹਿਲਾਂ ਦੇਖੋ, ਘਰ ਪਰਿਵਾਰ ਦੀ ਕਦਰ ਕੀਤੀ ਨਹੀਂ ਕੀਤੀ, ਟਾਈਮ ਦਿੱਤਾ ਨਹੀਂ ਦਿੱਤਾ, ਪਰ ਆਪਣੇ ਘਰ ਪਰਿਵਾਰ ਨੂੰ ਟਾਈਮ ਜ਼ਰੂਰ ਦਿਓ। ਨਵੇਂ ਸਾਲ ਤੇ ਫੇਰ ਨਵਾਂ ਸਾਲ ਹੈ ਵੀ ਸਾਡੀਆਂ ਹਰਕਤਾਂ ਵੀ ਚੇਂਜ ਹੋ ਗਈਆਂ, ਨਵੀਆਂ ਹੋ ਗਈਆਂ, ਸਾਡੀਆਂ ਸੁਭਾਅ ਦੇ ਵਿੱਚ ਚੇਂਜ ਆਇਆ ਕਿਤੇ ਨਾ ਕਿਤੇ, ਫੇਰ ਨਵਾਂ ਸਾਲ ਹੈ। ਆਪਣੇ ਬੱਚਿਆਂ ਨੂੰ ਪਿਆਰ ਕਰਿਓ। ਕੋਈ ਸ਼ਰਾਬ ਪੀਂਦਾ, ਕੋਈ ਨਸ਼ੇ ਕਰਦਾ, ਉਹਨੂੰ ਹੌਲੀ ਹੌਲੀ ਘਟਾ ਲਓ, ਘਟਾਓ, ਹੋ ਸਕੇ ਤਾਂ ਉਹਨੂੰ ਬੰਦ ਕਰੋ ਬਿਲਕੁਲ। ਬਰਬਾਦੀ ਹੈ, ਬਰਬਾਦੀ। ਤੁਸੀਂ ਹੈਰਾਨ ਹੋਵੋਗੇ ਸਾਧ ਸੰਗਤ। ਇੱਕ ਮੇਰਾ ਮਿੱਤਰ ਦੋਸਤ ਸੀ, ਚਲੋ ਅੱਜ ਕੱਲ੍ਹ ਤੇ ਉਹ ਇੱਥੇ ਨਹੀਂ ਆ, ਬੜੀ ਦੂਰ ਚਲਾ ਗਿਆ। ਮੈਂ ਬੇਨਤੀ ਕਰਨੀ ਹੈ ਕਿ ਉਹਦੀ ਦੇਖੋ ਜੀ ਦਸ ਹਜ਼ਾਰ ਤਨਖਾਹ ਸੀ, ਦਸ ਹਜ਼ਾਰ ਤਨਖਾਹ ਸੀ ਤੇ ਕੇਵਲ ਐਸੀ ਕੋਈ ਉਹਦੇ ਮਨ ਦੇ ਵਿੱਚ ਕੁਸੰਗਤ ਵਾਲੀ ਮੈਲ ਆ ਗਈ। ਕੁਝ ਮੁੰਡਿਆਂ ਨਾਲ ਬੈਠਿਆ ਤੇ ਕੁਸੰਗਤ ਦੇ ਵਿੱਚ ਬੈਠਿਆ ਤੇ ਸਾਧ ਸੰਗਤ ਉਹਨਾਂ ਭੁੱਕੀ ਖਾਣ ਲੱਗ ਪਿਓ। ਹੁਣ ਦੇਖੋ ਦਸ ਹਜ਼ਾਰ ਤਨਖਾਹ ਹੈ, ਉਹਦੇ ਵਿੱਚੋਂ ਸੱਤ ਹਜ਼ਾਰ ਦੀ ਭੁੱਕੀ ਉਹਨੇ ਲੈ ਲੈਣੀ, ਖਾ ਲੈਣੀ। ਕੀ ਹੋਇਆ ਜੀ? ਘਰ ਦਾ ਗੁਜ਼ਾਰਾ ਵੀ ਸਹੀ ਨਾ ਚੱਲਣ ਲੱਗਿਆ। ਇੱਦਾਂ ਕੇਵਲ ਘਰ ਪਰਿਵਾਰ ਟੁੱਟਦਾ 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 ਟੁੱਟ ਗਿਆ। ਉਹ ਜਿਹੜੀ ਉਹਦੇ ਘਰ ਵਾਲੀ ਸੀ ਪੇਕੇ ਘਰ ਜਾ ਕੇ ਬੈਠ ਗਈ। ਇੱਕ ਬੱਚਾ ਹੈ, ਉਹਦੀ ਪੜ੍ਹਾਈ ਖਰਾਬ ਹੋ ਗਈ। ਕੇਵਲ ਇੱਕ ਦੋ ਸਾਲ ਇੱਦਾਂ ਚੱਲਿਆ ਕੰਮ।
ਤੇ ਨਸ਼ੇ ਵਿੱਚ ਧੁੱਤ। ਇੱਕ ਦਿਨ ਮੈਨੂੰ ਮਿਲਿਆ, ਬੜਾ ਸਮਝਾਇਆ, ਇੱਕ ਤੁੰਡ ਮਾਰੀ ਗੁਰੂ ਦੇ ਨਾਮ ਦੀ ਤੇ ਅਖੀਰ ਉਹਦੇ ਮਨ ਤੇ ਜਾ ਕੇ ਸਹੀ ਤਰੀਕੇ ਨਾਲ ਵੱਜ ਗਈ ਤੇ ਉਸੇ ਦਿਨ ਉਹਨੇ ਪ੍ਰਣ ਕੀਤਾ ਕਿ ਨਾ ਮੇਰੇ ਤੋਂ ਗਲਤੀ ਹੋਈ ਹੈ, ਬਹੁਤ ਵੱਡੀ ਗਲਤੀ ਹੋਈ ਹੈ। ਤੇ ਅਖੀਰ ਦੇਖੋ ਜੀ, ਉਹਦੇ ਘਰ ਵਾਲੀ ਨੂੰ ਸਮਝਾਇਆ ਬੁਝਾਇਆ, ਅਸੀਂ ਘਰ ਵਾਪਸ ਲੈ ਆਏ, ਬੱਚੇ ਦੀ ਪੜ੍ਹਾਈ ਵੀ ਸ਼ੁਰੂ ਕਰਵਾ ਦਿੱਤੀ। ਗੁਰਮੁਖ ਪਿਆਰਿਓ, ਹੁਣ ਇੱਥੇ ਜਿਹੜੀ ਬੇਨਤੀ ਹੈ ਮੈਂ ਧਿਆਨ ਤਾਂ ਕੀਤੀ ਹੈ ਕਿਉਂਕਿ ਘਰ ਪਰਿਵਾਰ ਟੁੱਟਣ ਦੇ ਲਈ ਕੁਝ ਨਹੀਂ ਹੁੰਦਾ, ਉੱਥੇ ਕਿਸੇ ਦੀ ਪਰਮਿਸ਼ਨ ਲੈਣ ਦੀ ਲੋੜ ਨਹੀਂ। ਘਰ ਪਰਿਵਾਰ ਆਪਣੀਆਂ ਹਰਕਤਾਂ ਕਰਕੇ ਟੁੱਟ ਜਾਂਦੇ ਨੇ। ਦੇਖੋ ਜੀ, ਉਹਨੇ ਭੁੱਕੀ ਦਾ ਜਿਹੜਾ ਨਸ਼ਾ ਸੀ ਘੱਟ ਕੀਤਾ, ਘੱਟ ਕੀਤਾ ਤੇ ਇੱਕ ਦਿਨ ਅਜਿਹਾ ਆਇਆ ਉਹਨੇ ਜਮਾਂ ਹੀ ਤਿਆਗ ਦਿੱਤੀ। ਅੱਜ ਬਿਲਕੁਲ ਉਹ ਬੰਦਾ ਕੇਅਰਫੁਲੀ ਹੈ, ਜੌਬ ਕਰਦਾ, ਕੰਮ ਤੇ ਜਾਂਦਾ, ਘਰ ਪਰਿਵਾਰ ਨਾਲ ਵਧੀਆ ਮੋਹ ਹੈ, ਪਿਆਰ ਹੈ ਤੇ ਹਰ ਹਫਤੇ ਉਹ ਗੁਰੂ ਘਰ ਜਾ ਕੇ ਸੇਵਾਵਾਂ ਕਰਦੇ ਨੇ ਜਿੰਨਾ ਟਾਈਮ ਮਿਲਦਾ। ਉਹਦੀ ਘਰਵਾਲੀ ਵੀ ਕੰਮ ਕਰਦੀ ਹੈ, ਆਪ ਵੀ ਕੰਮ ਕਰਦਾ। ਪਹਿਲੇ ਵੀ ਜ਼ਿੰਦਗੀ ਸੀ, ਅੱਜ ਵੀ ਜ਼ਿੰਦਗੀ ਹੈ। ਕੰਪੇਅਰ ਕਰੋ, ਪਹਿਲਾਂ ਵੀ ਜ਼ਿੰਦਗੀ ਸੀ, ਅੱਜ ਵੀ ਜ਼ਿੰਦਗੀ ਹੈ, ਪਰ ਵੇਖੋ ਪਹਿਲਾਂ ਵਾਲੀ ਜ਼ਿੰਦਗੀ ਵਿੱਚ ਕੁਝ ਹੋਰ ਰੰਗ ਸੀ, ਪਰ ਅੱਜ ਵਾਲੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਖੁਸ਼ੀਆਂ ਨੇ। ਮੈਂ ਬੇਨਤੀ ਤਾਂ ਕੀਤੀ ਹੈ ਸੱਜਣੋ, ਆਪਾਂ ਵੀ ਜੇ ਕਿਤੇ ਇਹੋ ਜਿਹੀਆਂ ਗਲਤੀਆਂ ਕਰਦੇ ਹਾਂ ਉਹ ਬੰਦ ਕਰੀਏ। ਫੇਰ ਨਵਾਂ ਸਾਲ ਹੈ, ਆਪਣੇ ਘਰ ਪਰਿਵਾਰ ਨੂੰ ਟਾਈਮ ਦਈਏ, ਲੜਾਈਆਂ ਝਗੜੇ ਛੋਟੇ ਛੋਟੇ ਨਿਪਟਾਈਏ, ਬੰਦ ਕਰੀਏ, ਆਪਣੇ ਘਰਾਂ ਪਰਿਵਾਰਾਂ ਦੇ ਵਿੱਚ ਖੁਸ਼ ਤਰੀਕੇ ਨਾਲ ਰਹੀਏ, ਨਵਾਂ ਸਾਲ ਮਨਾਈਏ। ਮੈਂ ਨਵਾਂ ਸਾਲ ਮਨਾਉਣ ਤੋਂ ਖੁਸ਼ੀਆਂ ਤੋਂ ਨਹੀਂ ਰੋਕਦਾ, ਖੁਸ਼ੀਆਂ ਮਨਾਓ, ਪਰ ਸਹੀ ਮਾਇਨੇ ਵਿੱਚ ਆਪਣੇ ਅੰਦਰ ਖੁਸ਼ੀ ਲੈ ਕੇ ਆਓ। ਅੰਦਰ ਜਿਹੜਾ ਮਨ ਬੁਝਿਆ ਪਿਆ ਨਾ, ਉਸ ਮਨ ਵਿੱਚ ਖੁਸ਼ੀਆਂ ਲੈ ਕੇ ਆਓ। ਅਸਲ ਦੇ ਵਿੱਚ ਆਪਣੇ ਮਨ ਨੂੰ ਖੁਸ਼ ਕਰੋ, ਮਨ ਖੁਸ਼ ਤਬੀਅਤ ਰੱਖੋ ਪਿਆਰਿਓ, ਫਿਰ ਵੇਖੋ ਕਿਵੇਂ ਸਤਿਗੁਰੂ ਮਿਹਰਾਂ ਕਰਦੇ ਨੇ। ਖੁਸ਼ ਰਹਿਣ ਵਾਲੇ ਬੰਦੇ ਜਿਹੜੇ ਹੁੰਦੇ ਨੇ, ਖੁਸ਼ ਰਹਿਣ ਵਾਲੇ ਬੰਦੇ ਨੇ ਜਿਹੜੇ ਆਪਾਂ ਕਹਿੰਦੇ ਵੀ ਖੁਸ਼ ਦਿਲ, ਇਹ ਬੰਦਾ ਹਮੇਸ਼ਾ ਖੁਸ਼ ਰਹਿੰਦਾ, ਹਸੂ ਹਸੂ ਚਿਹਰਾ ਕਰਦਾ, ਉਹ ਬੰਦੇ ਤੇ ਕਦੇ ਦੁੱਖ ਵੀ ਨਹੀਂ ਆਉਂਦਾ। ਜੇ ਕੋਈ ਆ ਜਾਏ ਤਾਂ ਦੁੱਖ ਵੀ ਆ ਕੇ ਪਛਤਾਉਂਦਾ ਵੀ ਮੈਂ ਕਿੱਥੇ ਫਸ ਗਿਆ ਆ ਕੇ, ਮੇਰੀ ਪਰਵਾਹ ਹੀ ਕੋਈ ਨਹੀਂ। ਖੁਸ਼ ਰਹੋ ਜ਼ਿੰਦਗੀ ਦੇ ਵਿੱਚ, ਘਰ ਪਰਿਵਾਰ ਨਾਲ ਖੁਸ਼ੀ ਮਾਣੋ, ਆਪਣੇ ਭੈਣ ਭਰਾਵਾਂ ਨਾਲ ਖੁਸ਼ੀ ਸਾਂਝੀ ਕਰੋ। ਕੋਈ ਮਾੜੇ ਮੋਟੇ ਗਿਲੇ ਸ਼ਿਕਵੇ ਨੇ, ਮਨ ਮੁਟਾਵ ਨੇ, ਉਹਨਾਂ ਨੂੰ ਖਤਮ ਕਰੋ। ਮਾਫੀ ਮੰਗਣ ਨਾਲ ਕੋਈ ਛੋਟਾ ਨਹੀਂ ਹੁੰਦਾ ਤੇ ਮਾਫੀ ਦੇਣ ਵਾਲਾ ਵੱਡਾ ਹੁੰਦਾ। ਇਹ ਗੱਲ ਯਾਦ ਰੱਖਿਓ, ਸਾਡੇ ਤੋਂ ਗਲਤੀਆਂ ਹੋਈਆਂ ਹੋਣਗੀਆਂ, ਸਾਡੇ ਵੱਡਿਆਂ ਤੋਂ ਗਲਤੀਆਂ ਹੋਈਆਂ ਹੋਣਗੀਆਂ, ਉਹਨਾਂ ਨੂੰ ਬੈਠ ਕੇ ਸੁਲਝਾ ਲਓ, ਮਾਫੀਆਂ ਮੰਗ ਲਓ। ਨਵੇਂ ਸਾਲ ਤੇ ਇਹ ਜ਼ਰੂਰੀ ਹੈ, ਇਹ ਚੀਜ਼ਾਂ ਕਰੋ, ਇਹ ਚੀਜ਼ਾਂ ਨੂੰ ਸਮਝਿਓ ਗੁਰਮੁਖ ਪਿਆਰਿਓ। ਉਂਝ ਅਸੀਂ ਰੌਲਾ ਪਾਇਆ ਨਵਾਂ ਸਾਲ, ਨਵਾਂ ਸਾਲ, ਕਾਹਦਾ ਨਵਾਂ ਸਾਲ ਸਾਡਾ? ਅਸੀਂ ਤੇ ਪੁਰਾਣੇ ਰਿਸ਼ਤੇ ਜੋ ਸਾਡੇ ਖੂਨ ਦੇ ਰਿਸ਼ਤੇ ਸੀ ਉਹ ਅਸੀਂ ਤੋੜ ਕੇ ਬੈਠ ਗਏ। ਦੂਸਰਿਆਂ ਨਾਲ ਖੁਸ਼ੀ ਮਨਾ ਰਹੇ ਹਾਂ, ਕੇਕ ਉਡਾ ਰਹੇ ਹਾਂ, ਸ਼ੈਂਪੇਨਾਂ ਖੋਲ੍ਹੀਆਂ ਜਾ ਰਹੀਆਂ ਨੇ, ਅੰਗਰੇਜ਼ੀ ਦੀਆਂ ਬੋਤਲਾਂ, ਦਾਰੂਆਂ, ਇਹ ਪਤਾ ਨਹੀਂ ਕੀ ਕੁਝ ਚੱਲ ਰਿਹਾ ਜ਼ਿੰਦਗੀ 'ਚ। ਬੰਦ ਕਰੀਏ। ਜਿਹੜੇ ਸਾਲ ਦੀ ਸ਼ੁਰੂਆਤ ਹੀ ਵਿਕਾਰਾਂ ਤੋਂ ਹੋ ਰਹੀ ਹੈ, ਉਹ ਸਾਲ ਦੇ ਵਿੱਚ ਮੈਨੂੰ ਤੇ ਨਹੀਂ ਲੱਗਦਾ ਕਿ ਬੰਦਾ ਕੋਈ ਰੱਬ ਦੇ ਨਾਮ ਨਾਲ ਜੁੜ ਜਾਏਗਾ।
ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨੂੰ ਅਰਦਾਸ ਬੇਨਤੀ ਕਰਕੇ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਹਜ਼ੂਰੀ ਵਿੱਚ ਜਾ ਕੇ ਆਪਣੇ ਆਪ ਨੂੰ ਬਦਲਣ ਦੀ ਕਸਮ ਖਾ ਕੇ ਗੁਰੂ ਤੋਂ ਆਗਿਆ ਲੈ ਕੇ ਕੰਮ ਸ਼ੁਰੂਆਤ ਕਰ ਦਿਓ। ਜੋ ਰਿਸ਼ਤਿਆਂ ਵਿੱਚ ਮਨ ਮੁਟਾਵ ਨੇ ਉਹਨਾਂ ਨੂੰ ਮਿਟਾ ਕੇ ਸਹੀ ਤਰੀਕੇ ਨਾਲ ਚੱਲਣ ਦੀ ਜ਼ਿੰਦਗੀ ਵਿੱਚ ਜਾਂਚ ਸਿੱਖੋ। ਪਿਆਰਿਓ, ਆਪਣੇ ਘਰ ਪਰਿਵਾਰਾਂ ਨਾਲ ਆਪਣੇ ਬਿਲਕੁਲ ਪਿਆਰ ਨਾਲ, ਸਲੀਕੇ ਨਾਲ ਪੇਸ਼ ਆ ਕੇ ਨਵੇਂ ਸਾਲ ਦੀ ਸ਼ੁਰੂਆਤ ਕਰੋ। ਜੋ ਜ਼ਿੰਦਗੀ ਵਿੱਚ ਵਿਕਾਰ ਨੇ ਉਹਨਾਂ ਨੂੰ ਖਤਮ ਕਰੋ, ਨਿੱਕੇ ਮੋਟੇ ਲੜਾਈ ਝਗੜੇ ਉਹਨਾਂ ਨੂੰ ਖਤਮ ਕਰੋ। ਮੇਰੀਆਂ ਭੈਣਾਂ ਗੱਲ ਗੱਲ ਤੇ ਲੜਾਈ ਕਰਦੀਆਂ, ਕੁਝ ਵੀ ਹੁੰਦਾ ਹੈ ਮਨ ਮੁਟਾਵ ਨੇ ਥੋੜ੍ਹੇ ਮੋਟੇ, ਆਪੋ ਆਪਣੇ ਘਰਾਂ ਨੂੰ ਸਵਾਰਨ ਦੇ ਵੱਲ ਧਿਆਨ ਦਈਏ। ਨਵੇਂ ਸਾਲ ਨੂੰ ਇੱਦਾਂ ਮਨਾਈਏ, ਇਸ ਚੀਜ਼ ਵੱਲ ਧਿਆਨ ਦਈਏ। ਇਹ ਚੀਜ਼ ਦੀ ਬਾਹਲੀ ਲੋੜ ਹੈ ਅੱਜ ਸਮਾਜ ਨੂੰ। ਇੱਦਾਂ ਕਰੀਏ, ਨਵੇਂ ਸਾਲ ਦੇ ਪਹਿਲੇ ਹਫਤੇ ਇਹ ਗਲਤੀਆਂ ਸੁਧਾਰੀਏ। ਨਵਾਂ ਸਾਲ ਨਵਾਂ ਸਾਲ ਰੰਗ ਭਰਿਆ, ਖੁਸ਼ੀਆਂ ਭਰਿਆ ਸਾਡੇ ਲਈ ਆਵੇ। ਮੈਂ ਅਰਦਾਸ ਕਰਦਾ ਕਿ ਸਤਿਗੁਰੂ ਹਰ ਇੱਕ ਦੇ ਘਰ ਪਰਿਵਾਰ ਤੇ, ਹਰ ਇੱਕ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਿਓ, ਹਰ ਇੱਕ ਨੂੰ ਖੁਸ਼ੀਆਂ ਦਿਓ ਸਤਿਗੁਰੂ, ਹਰ ਕਿਸੇ ਨੂੰ ਖੁਸ਼ੀਆਂ ਦੇ ਕੇ ਨਿਵਾਜਿਓ। ਇੱਦਾਂ ਆਪਾਂ ਆਪਣੇ ਵੱਲੋਂ ਵੀ ਕੁਝ ਖੁਸ਼ੀਆਂ ਦੇ ਪਹਿਰੇਦਾਰੀ ਕਰੀਏ। ਗੁਰਮੁਖ ਪਿਆਰਿਓ, ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਬਾਣੀ ਨੂੰ ਜੀਵਨ 'ਚ ਲੈ ਕੇ ਆਈਏ। ਪੰਜ ਪੰਜ ਦਸ ਦਸ ਮਿੰਟ ਬੈਠ ਕੇ ਚੌਵੀ ਘੰਟਿਆਂ ਵਿੱਚੋਂ ਇੰਨਾ ਕੁ ਸਮਾਂ ਕੱਢ ਕੇ, ਚਾਹੇ ਗੁਰੂ ਘਰ ਚਾਹੇ ਆਪਣੇ ਘਰ ਬੈਠ ਕੇ ਸਿਮਰਨ ਕਰੀਏ, ਗੁਰੂ ਨੂੰ ਅਰਦਾਸ ਬੇਨਤੀ ਕਰਕੇ ਨਵੇਂ ਸਾਲ ਦੀ ਸ਼ੁਰੂਆਤ ਕਰੀਏ, ਬਲਕਿ ਹਰ ਇੱਕ ਦਿਨ ਦੀ ਸ਼ੁਰੂਆਤ ਕਰੀਏ। ਰਾਤ ਨੂੰ ਸੌਣ ਵੇਲੇ ਗੁਰੂ ਦਾ ਸ਼ੁਕਰਾਨਾ ਕਰਕੇ ਸੌਈਏ। ਸੱਜਣੋ, ਇਹਨਾਂ ਚੀਜ਼ਾਂ ਨੂੰ, ਇਹ ਚੰਗੀਆਂ ਆਦਤਾਂ ਨੂੰ ਆਪਣੇ ਜੀਵਨ ਵਿੱਚ ਲੈ ਕੇ ਆਈਏ। ਨਵਾਂ ਸਾਲ ਫੇਰ ਸਾਡੇ ਲਈ ਖੁਸ਼ੀਆਂ ਭਰਿਆ ਹੋਣਾ। ਸਿੱਖੀਏ ਇਹਨਾਂ ਚੀਜ਼ਾਂ ਨੂੰ, ਬਹੁਤ ਜ਼ਰੂਰਤ ਹੈ, ਆਪਾਂ ਨੂੰ ਵੀ ਜ਼ਰੂਰਤ ਹੈ, ਸਮਾਜ ਨੂੰ ਵੀ ਜ਼ਰੂਰਤ ਹੈ। ਇਹ ਗੱਲਾਂ ਹੋਰ ਵੀ ਅੱਗੇ ਪ੍ਰਚਾਰੋ, ਕਿਉਂਕਿ ਇਕੱਲਾ ਪ੍ਰਚਾਰਕਾਂ ਦੀ ਕੰਮ ਨਹੀਂ। ਆਪਾਂ ਗੁਰੂ ਨਾਨਕ ਲੇਵਾ ਸਿੱਖ ਹਾਂ, ਗੁਰੂ ਨਾਨਕ ਦੇ ਪਿਆਰੇ ਹਾਂ, ਇਹ ਫਰਜ਼ ਆਪਣਾ ਵੀ ਬਣਦਾ। ਆਪਣੀ ਜ਼ਿੰਦਗੀ ਵਿੱਚ ਕਿਸੇ ਇੱਕ ਨੂੰ ਜ਼ਰੂਰ ਸੁਧਾਰੀਏ। ਇਹਨਾਂ ਚੀਜ਼ਾਂ ਤੇ ਧਿਆਨ ਦੇਣ ਦੀ ਲੋੜ ਹੈ। ਪਾਤਸ਼ਾਹ ਜੀ ਕਿਰਪਾ ਕਰਨ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ। DhanGuruGobindSinghJi ਚੈਨਲ ਸਬਸਕ੍ਰਾਈਬ ਕਰਕੇ ਰੱਖਿਓ, ਵੀਡੀਓ ਨੂੰ ਸ਼ੇਅਰ ਕਰਿਓ ਤੇ ਲਾਈਕ ਕਮੈਂਟ ਵੀ ਜ਼ਰੂਰ ਕਰਿਆ ਕਰੋ। ਸਾਧ ਸੰਗਤ ਬੇਨਤੀਆਂ ਕਰੋ ਪ੍ਰਵਾਨ। ਬੁਲਾਓ ਫਤਿਹ ਜੀ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।